ਤੁਸੀਂ ਤਾਂ ਨਹੀਂ ਕੋਈ ਨਸ਼ਾ ਪੱਤਾ ਕਰਦੇ?
ਨਾ ਨਾ।
ਪਹਿਲਾਂ ਕਰਦੇ ਸੀ?
ਪਹਿਲਾਂ ਜੋ ਮਰਜ਼ੀ ਕਰਿਆ, ਪਰ ਜੈਸੇ ਗੁਰੂ ਮਹਾਰਾਜ ਦਾ ਕਿਰਪਾ ਹੈ।
ਹੁਣ ਛੱਡ ਗਏ।
ਨਸ਼ਿਆਂ ਨੂੰ ਛੱਡੋ ਮੇਰੇ ਵੀਰ ਜੀ।
ਬੋਲਦੇ।
ਧਮਕੀ ਬਹੁਤ ਹੈ।
ਕੀ ਧਮਕੀ ਦਿੰਦੇ?
ਅਸੀਂ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਪਟਨਾ ਸਾਹਿਬ ਦਾ ਹੈ। ਸਾਡਾ ਗੁਰੂ ਹੈ ਪਟਨਾ ਸਾਹਿਬ ਦਾ ਹੈ। ਦੱਸੋ ਅਸੀਂ ਕੀ ਕਰੀਏ? ਪੂੜਾ ਵੀ ਨਾ ਨਦੀ ਚ ਨੀ ਡੋਲਦਾ, ਪੂੜਾ ਵੀ ਨਹੀਂ ਡੋਲਿਆ ਉਹਨੇ। ਚਿੱਟਾ ਮਾੜਾ ਜਿਹਾ ਲਿਆ ਕੇ ਨਾ 1000 500 ਸੂ ਸੂ ਕਰਕੇ ਬਸ ਲੰਘਾ ਦਿੰਦਾ। ਅੱਖਾਂ ਮੀਚ ਲੈਣਾ, 2 ਘੰਟਾ ਪੈ ਜਾਣਾ, ਸੋ 1000 ਗਿਆ। ਇਹੀ ਜਿਹਾ ਕਈ ਵੀਰਾ ਹੋਣਾ, ਲੱਖੋਂ ਬੰਦੇ ਹੋਣਾ। ਕਿੰਨੀ ਪੈਸਾ ਗਿਆ।
ਇਹ ਬੰਦੇ ਨੂੰ ਤੁਸੀਂ ਕਿੰਨੇ ਕੁ ਸਾਲ ਤੋਂ ਜਾਣਦੇ, ਕਿੰਨੇ ਕੁ ਸਮੇਂ ਤੋਂ ਰਹਿੰਦਾ?
ਇਹਨੂੰ 27 28 ਸਾਲ ਹੋ ਗਏ ਜੀ।
ਸਹੀ ਹੈ ਜੀ ਬੰਦਾ?
ਹਾਂ, ਬਹੁਤ ਸਹੀ।
ਨਸ਼ਾ ਪੱਤਾ ਤਾਂ ਨਹੀਂ ਕਰਦਾ?
ਪੂਰਾ ਨਹੀਂ ਕਰਦਾ ਜੀ।
ਮਤਲਬ ਵੀ ਜੇ ਉਹਨੇ ਬਾਣਾ ਪਾਇਆ ਤਾਂ ਸਹੀ ਚ ਪਾਇਆ?
ਹਾਂ।
ਦਿਖਾਵੇ ਵਾਲਾ ਤਾਂ?
ਹਾਂ, ਨਹੀਂ, ਠੀਕ ਠਾਕ ਹੈ।
ਤੇ ਮੈਂ ਨਿਹੰਗ ਸਿੰਘਾਂ ਕੋਲ ਪਹੁੰਚਿਆ, ਮੈਂ ਘੋੜੇ ਦਾ ਨਾ ਜਿਹੜੇ ਖੂੜੀ ਆ, ਖੂੜੀ ਲੋਹੇ ਦਾ, ਉਹ ਦੇ ਦਿਓ। ਕੀ ਕਹਿੰਦਾ, ਕਿਆ ਕਰਨਾ? ਕਹਿੰਦਾ ਘਰ 'ਚ ਟੰਗਣਾ, ਕੀ ਮਜਬੂਰੀਆਂ ਦੂਰ ਨਹੀਂ ਹੁੰਦਾ। ਕਹਿੰਦਾ ਕਿਆ ਗੱਲ ਕਰਦਾ ਤੂੰ, ਕਿੰਨਾ ਸੋਨਾ ਜੈਸਾ ਸਰੀਰ ਹੈ ਤੇਰਾ, ਦਾੜ੍ਹੀ ਰੱਖ, ਕੇਸ ਰੱਖ, ਤੇਰਾ ਸਾਰੇ ਦੁੱਖ ਦੂਰ ਹੋ ਜਾਊਗਾ। ਤੇ ਦੇਖ ਲਓ, ਮੈਂ ਰੱਖਿਆ, ਅੰਮ੍ਰਿਤ ਛਕਿਆ ਐਂਡ ਓਕੇ। ਆਇਆ ਧਮਕੀਆਂ, ਡਰਦੇ ਤੇ ਵੀ ਇਹ ਕਹਿੰਦੇ ਤੇ ਕਿ ਇੱਥੇ ਕੋਈ ਹੁੜਦੰਗ ਨਾ ਕਰਾ ਦੇ, ਕੋਈ ਨਿਹੰਗ ਸਿੰਘ ਨਾ ਆ ਜਾਏ।
20 20 ਥੈਲੇ ਰੇਹ ਦੇ।
ਅੱਛਾ।
60 60 64 64 ਪੰਪ ਮੈਂ ਆਪ ਦੇਖਿਆ ਇਹ ਲਾਉਂਦਾ। 65 ਪੰਪ, 64 ਪੰਪ ਮੈਂ ਆਪ ਦੇਖਿਆ ਇਹਦੇ ਨਾਲ ਰਹਿ ਕੇ। ਅਸੀਂ ਤਕਰੀਬਨ 20 25 ਸਾਲ ਤੋਂ ਦੇਖਦੇ ਹਾਂ, 3 ਵਜੇ 4 ਵਜੇ ਨੇ ਇੱਥੇ ਹੁੰਦੇ ਆ ਜੀ। ਆ ਸਾਡਾ ਸਾਹਮਣੇ ਹੀ ਘਰ ਆ।
ਬਹੁਤ ਸੇਵਾ ਕਰਦਾ।
ਕੇਸੀ ਇਸ਼ਨਾਨ ਕਰਕੇ ਇੱਥੇ ਹੁੰਦਾ, ਔਰ ਇੱਥੋਂ ਬਾਅਦ ਉਹ ਅਸਥਾਨ ਆ ਸਿੰਘਾਂ ਸ਼ਹੀਦਾਂ ਦਾ।
ਹੂੰ ਹੂੰ ਸਾਹਮਣੇ
ਉੱਥੇ ਜਾ ਕੇ, ਹਾਂਜੀ, ਬਿਲਕੁਲ ਅਗਲੇ ਪਾਸੇ। ਉਹ ਤੋਂ ਬਾਅਦ ਗੁਰੂ ਘਰ ਜਾਣਾ ਜੀ।
ਠੀਕ ਹੈ।
ਉਹ ਤੋਂ ਬਾਅਦ ਫਿਰ ਇਹਨੇ ਆਪਣੇ ਕੰਮ ਤੇ ਜਾਣਾ।
ਆ ਸਮਾਰੋ ਮੇਰੇ ਵੀਰ ਜੀ, ਗੁਰੂ ਵਾਲਾ ਬਣੋ ਮੇਰੇ ਵੀਰ ਜੀ।
ਸਤਿ ਸ੍ਰੀ ਅਕਾਲ ਖਾਲਸਾ ਜੀ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਠੀਕ।
ਅਸੀਂ ਆਏ ਹਾਂ ਜੀ ਬਠਿੰਡੇ ਤੋਂ ਤੁਹਾਨੂੰ ਮਿਲਣ ਸਪੈਸ਼ਲ।
ਅੱਛਾ ਮਹਾਰਾਜ।
ਇਹ ਤਾਂ ਬਾਈ ਜੀ ਕਹਿੰਦੇ ਉਹ ਤਾਂ ਹੈ ਹੀ ਨਹੀਂ ਖਾਲਸਾ ਜੀ, ਲਾ ਦਈਏ ਮੈਂ ਕਿਹਾ।
ਉਰੀ ਰਹਿੰਦਾ, ਬਸ 5 ਮਿੰਟ ਕੇ ਕੰਮ ਕਰੋ, ਉਹਦੇ ਬਾਅਦ ਮੈਂ ਜਾਣਾ, ਕਹੀਂ ਜਾਣਾ ਲੁਧਿਆਣੇ ਕਨੇ।
ਅੱਛਾ, ਲੁਧਿਆਣੇ ਕੰਨੀ? ਅੱਛਾ, ਨਹੀਂ ਅਸੀਂ ਵੀ ਲੁਧਿਆਣੇ ਕੰਨੀ ਜਾਣਾ।
ਕੋਈ ਨਾ, ਤੁਸੀਂ ਆ ਕਰੋ ਕੰਮ ਆਪਣਾ, ਵਾਹਿਗੁਰੂ ਕੇ ਨਾਮ ਜਪੋ, ਗੁਰੂ ਵਾਲਾ ਬਣੋ।
ਕੀ ਬਾਤ।
ਠੀਕ ਹੈ, ਗੁਰੂ ਵਾਲਾ ਬਣ ਕੇ ਗੱਲ ਬਣਦੀ ਹੈ ਵੀਰ ਜੀ। ਆ ਤੁਸੀਂ ਜਿਹੜਾ ਸਿਰ ਪਰ ਕੇਸ ਪਰ ਨਹੀਂ ਪਰਦਾ ਰੱਖਦਾ ਨਾ, ਇਹ ਗੁਰੂ ਸਾਹਿਬ ਨੇ ਚਾਰ ਪੁੱਤਰ ਗਮਾਇਆ ਹੈ, ਪੰਜਵਾਂ ਮਾਂ, ਛੇਵਾਂ ਬਾਪ, ਸੱਤਵਾਂ ਆਪ। ਕੁਛ ਮੰਗਿਆ ਕਿਸੇ ਸੇ? ਕਹਿੰਦਾ ਫਿਰ ਵੀ ਭਾਣਾ ਮਿੱਠਾ ਲੱਗਿਆ। ਸਾਨੂੰ ਇਹ ਚੀਜ਼ਾਂ ਸੇ ਨਾ ਪਿਆਰ ਪੈ ਗਿਆ ਕਿ ਗੁਰੂ ਗੋਬਿੰਦ ਸਿੰਘ ਫਿਰ ਵੀ ਨਹੀਂ ਇੱਕ ਆਂਸੂ ਨਹੀਂ ਬਹਾਇਆ। ਸਰਸਾ ਨਦੀ 'ਚ ਇੰਨੀ ਮੀਂਹ ਪੈਂਦੇ ਤੇ ਇੰਨੀ ਹੜ੍ਹ ਆ ਗਿਆ, ਫਿਰ ਵੀ ਪੂੜਾ ਵੀ ਨਹੀਂ ਡੋਲਿਆ। ਵਾਹਿਗੁਰੂ ਵਾਹਿਗੁਰੂ ਬੋਲਦਾ, ਪੂੜਾ ਵੀ ਨਾ ਨਦੀ 'ਚ ਨਹੀਂ ਡੋਲਦਾ। ਪੂੜਾ ਵੀ ਨਹੀਂ ਡੋਲਿਆ ਉਹਨੇ।
ਕਿੰਨੀ ਦੁਸ਼ਮਣ ਚੜ੍ਹ ਕੇ ਆਇਆ, ਕਹਿੰਦਾ ਆਸਾ ਕੇ ਵਾਰ ਲਾਓ। ਤੇ ਆਪਾਂ ਉਹਨਾਂ ਦਾ ਹੁਕਮਨਾਮਾ ਮੰਨੀਏ ਵੀਰ। ਇਹ ਕਿਸ ਦਾੜ੍ਹੀ ਪਿੱਛੇ ਇਹ ਜ਼ੁਲਮ ਹੋਇਆ, ਬਹੁਤ ਜ਼ੁਲਮ ਹੋਇਆ।
ਇਹ ਗੱਲਾਂ ਖਾਲਸਾ ਜੀ ਨੇ, ਸੁਰੇਸ਼ ਜੀ ਨੇ ਬਿਲਕੁਲ ਸਹੀ ਕਹੀਆਂ। ਇਹ ਆਪਣੇ ਲਈ ਦੁੱਖ ਦੀ ਗੱਲ ਆ ਨਾ, ਪੰਜਾਬੀਆਂ ਲਈ, ਸ਼ਾਇਦ ਸਾਡੇ ਲਈ, ਮੇਰੇ ਲਈ ਵੀ ਕਹਿ ਲਈਏ ਆਪਾਂ ਵੀ ਇਹ ਗੱਲਾਂ ਆਪਾਂ ਨੂੰ ਅੱਜ ਸੁਰੇਸ਼ ਜੀ ਦੱਸ ਰਹੇ ਨਾ, ਆਪਾਂ ਜਿਹੜੇ ਪੰਜਾਬ ਦੇ ਜੰਮੇ ਹੋਏ ਆ, ਸ਼ਾਇਦ ਇਹਨਾਂ ਨੂੰ ਇਹ ਗੱਲਾਂ ਅੱਜ ਨਹੀਂ ਪਤਾ ਹੋਣਗੀਆਂ, ਪਰ ਇਹਨਾਂ ਨੂੰ ਪਤਾ ਹੈ। ਤੇ ਪਰ ਕਈ ਬੰਦੇ ਵਿੱਚ ਇਹ ਵੀ ਕਹਿ ਦੇਣਗੇ ਵੀ ਯਾਰ ਇਹ ਤਾਂ ਆਰਐਸਐਸ ਦੇ ਛੱਡੇ ਹੋਏ ਆ, ਕਿਸੇ ਏਜੰਸੀਆਂ ਦੇ ਛੱਡੇ ਹੋਏ ਆ, ਵੀ ਯੂਪੀ ਵਾਲੇ ਸਾਨੂੰ ਕੀ ਦੱਸਣਗੇ, ਭਈਏ ਕੀ ਦੱਸਣਗੇ। ਤੁਹਾਨੂੰ ਬੋਲਦੇ ਆ ਖਾਲਸਾ ਜੀ ਕੁਛ?
ਬਹੁਤ ਕਮੈਂਟਾਂ 'ਚ, ਮੈਂ ਤਾਂ ਪੜ੍ਹਦਾ ਨਹੀਂ ਹੈ।
ਨਹੀਂ, ਕੋਈ ਬੋਲਦੇ ਬੁਰਾ ਭਲਾ ਹਨਾ ਵੀ?
ਹਾਂ, ਹਾਂ, ਬਹੁਤ।
ਭਈਆ ਇਹ ਸਾਨੂੰ ਕੀ ਦੱਸੂਗਾ, ਇਹ ਨਕਲੀ ਹੈ, ਬੋਲਦੇ?
ਧਮਕੀ ਬਹੁਤ ਹੈ।
ਕੀ ਧਮਕੀ ਦਿੰਦੇ?
ਕਹਿੰਦੇ ਐਂ ਕਰੂੰਗਾ, ਤੂੰ ਤਾਂ ਆਇਆ ਹੈ, ਫਲਾਣਾ ਰਾਜ ਕਰਨੇ ਆ ਗਿਆ। ਅਸੀਂ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਪਟਨਾ ਸਾਹਿਬ ਦਾ ਹੈ। ਸਾਡਾ ਗੁਰੂ ਇਹ ਪਟਨਾ ਸਾਹਿਬ ਦਾ ਹੈ। ਦੱਸੋ ਅਸੀਂ ਕੀ ਕਰੀਏ? ਜਿੱਧਰ ਨੂੰ ਉਹ ਲੈ ਜਾਂਦੇ, ਉਹ ਕਹਿੰਦੇ ਪੱਤੇ ਪੱਤੇ ਦਾ ਅੰਮ੍ਰਿਤ ਛਕਾ ਦੂੰ। ਅੰਮ੍ਰਿਤ ਛਕਾਣੇ ਕੇ ਮਤਲਬ ਕਿ ਸਾਰਾ ਦੁਨੀਆ ਨੂੰ ਮੈਂ ਅੰਮ੍ਰਿਤ ਛਕਵਾ ਕੇ ਗੁਰੂ ਵਾਲਾ ਬਣਵਾ ਦੂੰ। ਪਹਿਲਾਂ ਬਹੋ ਬਹੋ ਗੋਬਿੰਦ ਰਾਏ, ਚਿੜੀਆ ਨਰ ਬਾਜ ਲੜਾਏ, ਇੱਕ ਸਿੰਘ 1.25 ਲੱਖ ਲੜਾਏ, ਫੇਰ ਕਹਾਊਂ ਗੁਰੂ ਗੋਬਿੰਦ ਸਿੰਘ। ਅਬ ਕੇ ਨਾ ਤਬ ਕੇ ਸੁਣਤਾ ਹੋਈਆਂ, ਸ੍ਰੀ ਗੁਰੂ ਗੋਬਿੰਦ ਸਿੰਘ ਸਭ ਕੇ ਸੁਣਦਾ ਹੈ। ਗੁਰੂ ਤੇਗ ਬਹਾਦਰ ਸਿੰਘ ਚਾਂਦਨੀ ਚੌਕ ਦਿੱਲੀ 'ਚ ਜੰਬੂ ਦਾ ਪੰਡਤ, ਕਾਸ਼ੀ ਕੇ ਪੰਡਤ ਸਭ ਆ ਕੇ ਹੱਥ ਜੋੜਿਆ, ਕਹਿੰਦਾ ਮਹਾਰਾਜ ਸਾਨੂੰ ਬਚਾਓ। 1.25 ਮਣ ਜਨੌਰ ਸੋਚੋ, 1.25 ਮਣ ਜਨੌਰ ਜੋਖ ਕੇ ਦੇਖੋ, ਕਈ ਲੱਖ ਬੰਦੇ ਦਾ ਹੁੰਦੇ ਆ। ਉਤਾਰ ਕੇ ਔਰੰਗਜ਼ੇਬ ਰੋਟੀ ਖਾਂਦਾ ਥਾ ਇੱਕ ਟਾਈਮ। ਕਿੰਨੀ ਉਹ ਬੁਰਾ ਹਾਲ ਕਰਦੇ ਤੇ ਜੇ ਸਾਧੂ ਸੰਤ ਤਪੱਸਿਆ ਕਰਦੇ ਤਾਂ ਉਹਨਾਂ 'ਚ ਖੂਨ ਪਾ ਦਿੰਦੇ ਤੇ ਗੜੇ 'ਚ। ਗੁਰੂ ਗੋਬਿੰਦ ਸਿੰਘ 9 ਸਾਲ ਕੇ ਉਮਰ 'ਚ ਫਿਰ ਕਹਿੰਦਾ, ਪਾਪਾ ਜੀ, ਤੇਰੇ ਸੇ ਉੱਪਰ ਕੌਣ ਹੈ ਹੀ ਨਹੀਂ ਕੋਈ, ਕਿ ਜਾਓ ਗਰੀਬਾਂ ਦਾ ਜਾਨ ਬਚਾਓ।
ਤੁਹਾਡਾ ਪਹਿਲਾ ਨਾਮ ਕੀ ਸੀਗਾ? ਸੁਰੇਸ਼ ਕੁਮਾਰ?
ਸੁਰੇਸ਼ ਕੁਮਾਰ ਯਾਦਵ।
ਸੁਰੇਸ਼ ਕੁਮਾਰ ਯਾਦਵ।
ਯਾਦਵ।
ਤੁਸੀਂ ਪਹਿਲਾਂ ਕਿੱਥੋਂ ਦੇ ਰਹਿਣ ਵਾਲੇ, ਮਤਲਬ ਯੂਪੀ ਦੇ, ਬਿਹਾਰ?
ਨੇਪਾਲ ਦਾ, ਨੇਪਾਲ ਦਾ, ਨਹੀਂ ਝੂਠ ਨਹੀਂ ਬੋਲਣਾ।
ਨੇਪਾਲ ਦੇ।
हाँ, शुरू से मैं बचपन से ਉਰੇ ਆਕੇ ਪਲਿਆ हुआ है, ਉਰੇ ਲੜ ਲੱਗ ਗਿਆ। ਪਹਿਲਾਂ ਝਾੜੂ ਵਗੈਰਾ ਮਾਰਦਾ ਥਾ ਸਿੰਘਾਂ ਸ਼ਹੀਦਾਂ ਪਰ, ਇੱਥੇ ਸੇ ਮੈਨੂੰ ਪਿਆਰ ਹਾਂ।
ਇੱਥੇ? ਇੱਥੇ? ਆਹ ਜਗ੍ਹਾ ਤੇ?
ਹਾਂ ਜੀ।
ਬਾਈ ਦਿਖਾਈਂ ਵਤਨ ਇੱਧਰ।
ਇੱਧਰ ਆਹ ਜਗ੍ਹਾ ਹੈ।
ਆਹ ਜਗ੍ਹਾ ਤੇ।
ਹਾਂ।
ਕਿੰਨੀ ਉਮਰ ਚ ਆ ਗਏ ਸੀ ਤੁਸੀਂ ਇੱਥੇ?
ਅਸੀਂ 10 ਸਾਲ ਕੇ ਉਮਰ 'ਚ ਆ ਗਿਆ ਥਾ।
ਮਤਲਬ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਪੰਜਾਬ
ਇੱਥੇ ਹੋ ਗਿਆ, ਮੈਨੂੰ ਲੱਗਦਾ 27 ਸਾਲ ਤਾਂ ਹੋ ਗਿਆ ਜੀ।
27 ਸਾਲ। ਅੱਛਾ, ਇੱਥੇ ਤੇ ਫਿਰ ਤੁਸੀਂ ਪਹਿਲਾਂ ਮਤਲਬ ਹਿੰਦੂ ਪਰਿਵਾਰ ਚੋਂ ਤੁਸੀਂ?
ਹਾਂ, ਹਿੰਦੂ ਹੈ ਪਰਿਵਾਰ ਆ, ਸੁਰੇਸ਼ ਕੁਮਾਰ ਯਾਦਵ।
ਤੁਹਾਡਾ ਫਿਰ ਇਹ ਵਿਚਾਰ ਕਿਵੇਂ ਬਣਿਆ ਵੀ ਤੁਸੀਂ ਸਿੱਖ ਧਰਮ ਅਪਣਾਉਣਾ ਹੈ ਜਾਂ ਖਾਲਸਾ ਸਜਣਾ ਹੈ? ਇਹ ਕਿਵੇਂ ਵਿਚਾਰ
ਸਾਨੂੰ ਦਿਮਾਗ 'ਚ? ਵਿਚਾਰ ਕੁਝ ਨਹੀਂ ਥਾ। ਅਸੀਂ ਸ੍ਰੀ ਰਾਮ ਜੈ ਸ੍ਰੀ ਰਾਮ ਜੈ ਸ੍ਰੀ ਰਾਮ ਕਰਦੇ ਹੁੰਦੇ ਤੇ ਫਿਰ ਦਾੜ੍ਹੀ ਵੀ ਕਟਾ ਲੈਂਦੇ ਥੇ। ਤੇ ਸਾਨੂੰ ਕੋਈ ਸਿੰਘ ਮਿਲਿਆ, ਅਸੀਂ ਬਹੁਤ ਮਜਬੂਰ ਥਾ, ਇੱਕ ਪੈਸਾ ਲੈਂਦਾ ਥਾ, ਦੂਆ ਪੈਸਾ ਚੜ੍ਹ ਜਾਂਦਾ ਥਾ। ਤੇ ਮੈਂ ਨਿਹੰਗ ਸਿੰਘਾਂ ਕੋਲ ਪਹੁੰਚਿਆ, ਮੈਂ ਘੋੜੇ ਦਾ ਨਾ ਜਿਹੜੇ ਖੂੜੀ ਆ, ਖੂੜੀ ਲੋਹੇ ਦਾ, ਉਹ ਦੇ ਦਿਓ। ਕੀ ਕਹਿੰਦਾ, ਕਿਆ ਕਰਨਾ? ਕਹਿੰਦਾ, ਘਰ 'ਚ ਟੰਗਣਾ ਕੀ ਮਜਬੂਰੀਆਂ ਦੂਰ ਨਹੀਂ ਹੁੰਦਾ। ਕਹਿੰਦਾ, ਕਿਆ ਗੱਲ ਕਰਦਾ ਤੂੰ, ਕਿੰਨਾ ਸੋਨਾ ਜੈਸਾ ਸਰੀਰ ਹੈ ਤੇਰਾ, ਦਾੜ੍ਹੀ ਰੱਖ, ਕੇਸ ਰੱਖ, ਤੇਰਾ ਸਾਰੇ ਦੁੱਖ ਦੂਰ ਹੋ ਜਾਊਗਾ। ਦੇਖ ਲਓ, ਮੈਂ ਰੱਖਿਆ, ਅੰਮ੍ਰਿਤ ਛਕਿਆ, ਐਨ ਓਕੇ ਆ। ਬਹੁਤ ਮੇਰੇ ਕਿਰਪਾ ਹੈ ਮਹਾਰਾਜ ਦਾ, ਬਹੁਤ।
ਮਤਲਬ ਆਪਣੇ ਆਪ ਹੀ ਤੁਹਾਡਾ ਮਨ ਬਣਿਆ?
ਹਾਂ।
ਕਿਸੇ ਆਰਐਸਐਸ ਨੇ ਤਾਂ ਨਹੀਂ ਤੁਹਾਨੂੰ ਪੈਸੇ ਜਾਂ ਕਿਸੇ ਏਜੰਸੀ ਨੇ ਤੁਹਾਨੂੰ?
ਨਹੀਂ, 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 ਨਹੀਂ। ਬਥੇਰਾ ਧਮਕੀ ਦਿੱਤਾ ਹੈ, 10 ਲੱਖ ਦੇਊਂਗਾ, ਇਹ ਪ੍ਰਚਾਰ ਛੱਡ, ਤੂੰ ਆਪਣਾ ਕਰ ਜਾ। ਮੈਂ 10 ਲੱਖ ਮੈਂ ਥੂਕ ਦੂੰਗਾ, ਮੈਂ ਪ੍ਰਚਾਰ ਨਹੀਂ ਛੱਡੂੰਗਾ। ਸ੍ਰੀ ਗੁਰੂ ਪਤਾ ਨਹੀਂ ਕਿਆ ਮੋਬਾਈਲਾਂ 'ਚ ਕਿਹਨੂੰ ਦੱਸੀਏ, ਮੋਬਾਈਲਾਂ 'ਚ ਫੋਨ ਕਰਦੇ ਨੇ।
ਕੌਣ ਕਹਿੰਦੇ ਵੀ ਪ੍ਰਚਾਰ ਛੱਡ? ਕਿਸੇ ਕੋਈ ਆਪਣੇ ਹਿੰਦੂ ਵੀਰਾਂ ਦਾ ਵੀ ਕਾਲ ਆਇਆ ਵੀ ਯਾਰ ਤੁਸੀਂ?
ਪਤਾ ਨਹੀਂ, ਕੋਈ ਹੋਊਗਾ, ਕੋਈ ਹੋਊਗਾ, ਮੈਂ ਨਹੀਂ ਜਾਣਦਾ ਹਿੰਦੂ। ਮੈਂ ਤਾਂ ਸਭ ਨੂੰ ਇੱਕ ਹੀ ਮੰਨਦਾ, ਹਿੰਦੂ ਚਾਹੇ ਮੁਸਲਮਾਨ ਚਾਹੇ ਸਿੱਖ, ਇੱਕ ਬਣੋ, ਇੱਕ ਬਣ ਕੇ ਆਪਾਂ ਦੁਨੀਆ ਪਰ ਰਾਜ ਵਧੀਆ ਚਲਾਈਏ।
ਆਉਂਦੇ ਰਹਿੰਦੇ।
ਸਰਕਾਰ ਚਾਹੇ ਪੁਲਿਸ ਵਾਲਾ ਵੀਰ, ਚਾਹੇ ਗਰੀਬ ਵੀਰ, ਚਾਹੇ ਅਮੀਰ ਵੀਰ, ਚਾਹੇ ਕੋਈ ਵੀ ਹੈ, ਮਿਲ ਕੇ ਰਾਜ ਚਲਾਵੇ। ਕਿਸੇ ਨੂੰ ਮਾੜਾ ਚੰਗਾ ਨਾ ਕਹੋ, ਵਧੀਆ ਜ਼ਿੰਦਗੀ ਮਜ਼ਾ ਸੇ ਜੀਓ, ਸ਼ੇਰ ਬਣੋ, ਗੁਰੂ ਵਾਲਾ ਬਣੋ।
ਤੁਸੀਂ ਪੜ੍ਹਦੇ ਰਹਿੰਦੇ ਹੋ, ਗ੍ਰੰਥ ਸਾਹਿਬ ਵੀ ਪੜ੍ਹਦੇ ਆ ਜਾਂ ਗੁਰਬਾਣੀ ਪੜ੍ਹਦੇ ਆ?
ਮੈਂ ਮੂਲ ਮੰਤਰ, ਮੂਲ ਮੰਤਰ ਕਰਦਾ, ਅਨਪੜ੍ਹ ਬੰਦਾ।
ਅਨਪੜ੍ਹ ਬੰਦੇ ਮੂਲ ਮੰਤਰ।
ਮੂਲ ਮੰਤਰ ਜਿੰਨੇ ਮਰਜ਼ੀ ਪੜ੍ਹਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਸਤਨਾਮ ਸ੍ਰੀ ਵਾਹਿਗੁਰੂ। ਇਹ ਆਪੇ ਆਪ ਦਿੱਤਾ ਥਾ ਮਹਾਰਾਜ।
ਮਤਲਬ ਤੁਹਾਨੂੰ ਤਾਂ ਗਿਆਨ ਗੁਰਬਾਣੀ ਬਾਰੇ ਬਹੁਤ ਹੈ, ਮਤਲਬ ਕਹਿਣ ਦਾ ਭਾਵ, ਕਿਉਂਕਿ ਕਈ ਲੋਕਾਂ ਨੂੰ ਸ਼ਾਇਦ ਐਂ ਲੱਗਦਾ ਹੋਊ ਵੀ ਯਾਰ ਇਹ ਤਾਂ ਊਂ ਮਜ਼ਾਕ ਮਜ਼ਾਕ 'ਚ ਵੀ ਕਾਸੇ ਦਾ ਕੋਈ ਗੋਲੀ ਗੱਪੇ ਦਾ ਨਾ ਡੱਕਿਆ ਹੋਵੇ, ਊਂ ਨਾ ਕਰ ਦਿੰਦਾ ਹੋਵੇ ਨਾ।
ਨਾ, ਨਾ, ਮੈਨੂੰ ਕੋਈ ਦੁਸ਼ਮਣੀ ਕਰਨਾ ਹੋਵੇ, ਪਤਾ ਲੱਗ ਜਾਂਦਾ ਕਿ ਕੋਈ ਦੁਸ਼ਮਣ ਮੇਰੇ ਪਾਸ ਹੈ। ਜਦ ਇਹ ਕਹਿੰਦਾ ਚੱਕ ਦੇਂਗੇ ਫਟੇ, ਥਾਪ ਹੀ ਦਿੰਦੇ ਆ।
ਤੇ ਪੰਜਾਬ ਦੇ ਲੋਕਾਂ ਤੋਂ ਜਾਂ ਕੋਈ ਸਿੱਖ ਸੰਗਤ ਤੋਂ ਕਿਸੇ ਕੋਈ ਮਦਦ ਦੀ ਅਪੀਲ ਹੈ ਵੀ ਕੋਈ ਆਪਾਂ ਨੂੰ ਚਾਹੀਦੀ ਹੈ, ਆਪਾਂ ਅਪੀਲ
ਨਹੀਂ ਹੈ, मांगिए क्या, पीछे रहा भी नहीं कुछ, क्या मांगेगा वो देना खुशी से है ही नहीं, ਗਾਲਾਂ ਕੱਢ ਕੇ ਦੇਊਗਾ। ਕਮੈਂਟ 'ਚ ਗਲਤ ਬੋਲਦੇ ਆ ਕਿ ਮੰਗਣੇ ਲੱਗ ਗਿਆ। ਗੁਰੂ ਕੇ ਸਿੰਘ ਨਹੀਂ ਮੰਗਿਆ, ਗੁਰੂ ਕੇ ਸਿੰਘ ਇਹੀ ਪਿਆਰ ਦਿੱਤਾ, ਮਰਜ਼ੀ ਹੈ ਕਿਸੇ ਦਾ। ਐਂ ਤਾਂ ਬਥੇਰਾ ਲੋਕਾਂ ਨੇ ਗਲਤ ਗੀਤ ਗਾ ਕੇ ਡਾਂਸ ਕਰਦੇ ਆ, ਨੱਚਦੇ ਆ, ਉਹਨਾਂ ਨੂੰ ਬਥੇਰਾ ਪੈਸੇ ਕੇ ਹਾਰ ਚੜਾਉਂਦੇ ਆ, ਪਰ ਅਸੀਂ ਤਾਂ ਗੁਰੂ ਦਾ ਨਾਮ ਦਾ ਪ੍ਰਚਾਰ ਕਰਨਾ। ਕਿਸੇ ਨੇ ਐ ਵੀ ਨਹੀਂ ਪੁੱਛਿਆ ਸੁਰੇਸ਼ ਸਿੰਘ ਕਿੱਥੇ ਰਹਿੰਦੇ ਆ, ਕਿਆ ਕਰਦੇ ਆ। ਇਹੀ ਹੈ, ਸਾਦੀਪੁਰ ਵਾਲਾ ਕੇ ਧੰਨਵਾਦ ਕਰਦਾ, ਇੱਥੇ ਪਚਕੋਹਾ ਆਲੇ ਦਾਰੇ ਇਹ ਵੀਰਾ ਸਾਨੂੰ ਧੰਨਵਾਦ ਕਰਦਾ ਕਿ ਸਾਨੂੰ ਬੱਚੇ ਮਾਰ ਪਾਲ ਕੇ, ਬੱਚੇ ਮਾਰ ਰੱਖ ਕੇ ਸਿੱਖੀ ਨੂੰ ਪਿਆਰ ਕਰਵਾਇਆ। ਨਹੀਂ ਤਾਂ ਹੋਰ ਪਿੰਡ ਵਾਲਾ ਹੁੰਦਾ, ਹੋਰ ਬੰਦੇ ਹੁੰਦੇ, ਇਹਨਾਂ ਨੇ ਕਹਿਣਾ ਲੰਘ ਜਾ ਇੱਥੇ ਸੇ ਕਿ ਸਾਨੂੰ ਨਾ ਮਰਵਾ ਦੇ। ਇਹ ਸਭ ਫਿਰ ਵੀ ਨਹੀਂ ਡਰਿਆ, ਆਇਆ ਧਮਕੀਆਂ, ਡਰਦੇ ਤੇ ਵੀ ਇਹ ਕਹਿੰਦੇ ਤੇ ਕਿ ਇੱਥੇ ਕੋਈ ਹੁੜਦੰਗ ਨਾ ਕਰਾ ਦੇ, ਕੋਈ ਨਿਹੰਗ ਸਿੰਘ ਨਾ ਆ ਜਾਏ। ਮੈਂ ਡਰੋ ਨਾ, ਮੈਂ ਮਰ ਜਾਊਂਗਾ ਪਰ ਪੰਜਾਬੀ ਵੀਰਾਂ ਲਈ ਸੀਸ ਦੇ ਦੂੰਗਾ, ਪਰ ਪੰਜਾਬੀ ਵੀਰਾਂ ਦਾ ਸਿਰ ਉੱਚਾ ਚੱਕ ਕੇ ਜਾਊਂਗਾ ਮੈਂ।
ਅੱਛਾ।
ਹਾਂ, ਸੀਸ।
ਇੱਕ ਵਾਰੀ ਉਹ ਨਾਰਾ ਲਗਾ ਦਿਓ ਜਿਹੜਾ ਤੁਸੀਂ ਕਹਿੰਦੇ ਨਸ਼ਾ ਪੱਤਾ ਛੱਡਣ ਵਾਲਾ ਵੀ, ਕਿਉਂਕਿ ਨਸ਼ਾ ਪੱਤਾ ਨੌਜਵਾਨੀ ਬਹੁਤ ਕਰੀ ਜਾਂਦੀ। ਚਲੋ ਜੇ ਕੋਈ ਨਸ਼ਾ ਪੱਤਾ ਛੱਡ ਕੇ ਗੁਰੂ ਦੇ ਲੜ ਲੱਗਦਾ ਨਾ ਤਾਂ ਚੰਗੀ ਗੱਲ ਹੈ। ਉਹ ਇੱਕ ਵਾਰੀ ਅਪੀਲ ਕਰ ਦਿਓ ਆਪਣੇ ਤੌਰ ਤੇ।
ਗੁਰੂ ਵਾਲਾ ਬਨੋ ਵੀਰ ਪੈਣਾ ਜੀ, ਨਸ਼ਿਆਂ ਨੂੰ ਛੱਡੋ ਮੇਰੇ ਵੀਰ ਜੀ, ਬੱਚਿਆਂ ਸਮਾਰੋ ਮੇਰੇ ਵੀਰ ਜੀ, ਗੁਰੂ ਵਾਲਾ ਬਨੋ ਮੇਰੇ ਵੀਰ ਜੀ, ਪੰਜਾਬ ਛੱਡ ਕੇ ਨਾ ਜਾਓ ਵੀਰ ਜੀ, ਦੇਸਾਂ ਵਿਦੇਸਾਂ ਮੇਰੇ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਸ਼ੇ ਗਲਤ ਨਾ ਕਰੋ। ਨਸ਼ਾ ਉਹ ਕਰੋ ਕਿ ਸਾਰਾ ਦਿਹਾੜੀ ਕੰਮ में ਲੱਗ ਜਾਣਾ। ਉਹ ਨਸ਼ਾ ਮਿਲਦੀ ਨਹੀਂ ਹੈ। ਜਿਹੜੇ ਦਵਾਈਆਂ 'ਚ ਪੈਂਦਾ ਤਾਂ ਉਹ ਚੀਜ਼ ਮਿਲਦਾ ਹੈ? ਅੱਜ ਚਾਹੇ 10 ਲੱਖ ਕੇ ਚੀਜ਼ ਖਰੀਦ ਲਾ, ਦਵਾਈ ਖਰੀਦ ਲਾ, ਉਹ ਮਾਤਾ ਨੂੰ ਪਤਾ ਕਿਆ ਕਹਿੰਦੇ ਆ? ਕਹਿੰਦੇ ਆ ਕਿ ਇਹ ਗੋਡਾ ਠੀਕ ਹੋ ਗਿਆ? ਮਾਤਾ ਜੀ ਕਹਿੰਦਾ, ਨਹੀਂ ਪੁੱਤ, ਫਿਰ ਉਹੀ ਜਾਏ। तो ਦਵਾਈਆਂ 'ਚ ਪੈਣੇ ਵਾਲਾ ਚੀਜ਼ ਹੈ ਹੀ ਉਹ ਨਹੀਂ। ਟੀਕਾ ਚੱਲ ਗਿਆ, ਸਮੈਕ ਚੱਲ ਗਿਆ, ਕੈਪਸੂਲ ਚੱਲ ਗਿਆ, ਚਿੱਟੇ ਚੱਲ ਗਿਆ। ਚਿਹਰੇ ਦੇ ਲਾਲੀ ਵੀਰਾਂ ਦਾ ਕਿੱਥੇ ਰਹਾ? ਚਿਹਰੇ ਦਾ ਲਾਲੀ ਨੂੰ ਤਾਂ ਸਮੈਕ ਟੀਕੇ ਨੇ ਖਾ ਗਿਆ।
ਤੁਸੀਂ ਤਾਂ ਨਹੀਂ ਕੋਈ ਨਸ਼ਾ ਪੱਤਾ ਕਰਦੇ?
ਨਾ ਨਾ।
ਪਹਿਲਾਂ ਕਰਦੇ ਸੀ?
ਪਹਿਲਾਂ ਜੋ ਮਰਜ਼ੀ ਕਰਿਆ, ਪਰ ਜੈਸੇ ਗੁਰੂ ਵਾਲਾ ਬਣਿਆ, ਮਹਾਰਾਜ ਦਾ ਕਿਰਪਾ ਹੈ, ਅਸੀਂ ਬੁਲੰਦ ਰਹਿੰਦੇ ਹਾਂ, ਹੌਸਲਾ ਬਹੁਤ ਹੈ ਇਹਨਾਂ ਦਾ।
ਹੁਣ ਛੱਡ ਗਏ। ਕੋਈ ਅਪੀਲ ਕਰਨੀ ਹੋਵੇ ਲੋਕਾਂ ਨੂੰ ਆਪਣੇ ਵੱਲੋਂ, ਕੋਈ ਕਹਿਣਾ ਹੋਵੇ?
ਹਾਂ, ਦੇਖੋ, ਮੈਂ ਇਹ ਕਹਿਣਾ ਕਿ ਸਰਕਾਰ ਵੀਰਾਂ ਨੂੰ ਵੀ ਕਹਿਣਾ, ਸਾਰੇ ਸੰਸਾਰ ਵੀਰਾਂ ਨੂੰ ਵੀ ਕਹਿਣਾ, ਇੱਕ ਬਣੀਏ। ਪੰਜਾਬ ਦਾ ਪੈਸਾ ਕਿੰਨੀ ਬਰਬਾਦ ਹੁੰਦਾ। ਇੱਕ ਦਿਨ 'ਚ ਕਰੋੜ ਅਰਬੋਂ ਖਰਬੋਂ ਪੈਸਾ ਬਰਬਾਦ ਹੁੰਦਾ ਇੱਕ ਨਸ਼ੇ 'ਚ। ਚਿੱਟਾ ਮਾੜਾ ਜਿਹਾ ਲਿਆ ਕੇ ਨਾ 1000 500 ਸੂ ਸੂ ਕਰਕੇ ਬਸ ਲੰਘਾ ਦਿੰਦਾ। ਅੱਖਾਂ ਮੀਚ ਲੈਣਾ, 2 ਘੰਟਾ ਪੈ ਜਾਣਾ, ਸੋ 1000 ਗਿਆ। ਇਹੀ ਜਿਹਾ ਕਈ ਵੀਰਾ ਹੋਣਾ, ਲੱਖੋਂ ਬੰਦੇ ਹੋਣਾ। ਕਿੰਨੀ ਪੈਸਾ ਗਿਆ।
ਸਹੀ ਗੱਲ।
ਪੰਜਾਬ ਦਾ ਪੈਸਾ ਬਰਬਾਦ ਹੋ ਰਹੇ ਆ। ਸ੍ਰੀ ਗੁਰੂ ਗੋਬਿੰਦ ਸਿੰਘ ਹਾਜ਼ਰ ਨਾਜ਼ਰ ਹੈ, ਉਹਨਾਂ ਦਾ ਕਿਰਪਾ ਹੈ, ਹੌਲੀ ਹੌਲੀ ਹਟਾ ਦੂੰਗਾ। ਬਸ ਮੇਰਾ ਆਵਾਜ਼ ਉੱਚੀ ਚੱਕਦੇ ਰਹੋ, ਹੌਲੀ ਹੌਲੀ ਹਟ ਜਾਣਾ ਇਹਨਾਂ।
ਧੰਨਵਾਦ ਜੀ ਬਹੁਤ ਬਹੁਤ।
ਅਸੀਂ ਬਹੁਤ ਧੰਨਵਾਦ।
ਤੇ ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ। ਮੈਨੂੰ ਐ ਸੀ ਵੀ ਪਤਾ ਨਹੀਂ ਕਈ ਵਾਰ, ਕਿਉਂਕਿ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਬੰਦੇ ਇਹ ਚੱਲਦੇ ਆ ਜਿਹੜੇ ਮਜ਼ਾਕ ਦੇ ਤੌਰ ਤੇ ਵਰਤੇ ਜਾਂਦੇ ਆ, ਉਹਨਾਂ ਦੀ ਅਸਲੀ ਜ਼ਿੰਦਗੀ 'ਚ ਕੁਝ ਨਹੀਂ ਹੁੰਦਾ। ਪਰ ਤੁਹਾਨੂੰ ਮਿਲ ਕੇ ਲੱਗਿਆ ਵੀ ਤੁਹਾਨੂੰ ਜਾਣਕਾਰੀ ਵੀ ਹੈਗੀ ਆ ਹਨਾ, ਤੇ ਤੁਸੀਂ ਸੱਚੀ ਤੌਰ ਤੇ ਜੁੜੇ ਹੋਏ ਹੋ ਨਾ ਗੁਰੂ ਨਾਲ।
ਸਾਨੂੰ
ਚੰਗੀ ਗੱਲ ਹੈ ਜੀ।
ਅਸੀਂ ਪਿਆਰ ਕਰਦੇ ਹਾਂ ਪੰਜਾਬੀ ਵੀਰਾਂ ਨਾਲ। ਜਿੰਦਾਬਾਦ ਪੰਜਾਬ ਕੇ ਧਰਤੀ, ਸੋਨੇ ਦਾ ਚਿੜੀਆ ਹੈ ਪੰਜਾਬ ਦਾ ਧਰਤੀ, ਪਾਂਚੇ ਦਰਿਆਵਾਂ ਦਾ ਧਰਤੀ ਹੈ ਪੰਜਾਬ, ਗੁਰੂ ਦਾ ਧਰਤੀ ਆ। ਇਹ ਸਿੰਘਾਂ ਸ਼ਹੀਦਾਂ ਕੇ ਲਹੂ ਡੋਲਿਆ ਹੁਆ। ਇਹ ਧਰਤੀ 'ਤੇ ਕੋਈ ਪਾਪ ਕਰੇ, ਕੋਈ ਚੋਰੀ ਕਰੇ, ਕੋਈ ਗੁੰਡਾਬਾਜ਼ੀ ਕਰੇ, ਉਹ ਜ਼ਿਆਦਾ ਦੇਰ ਨਹੀਂ ਰਹਿੰਦਾ, ਉਜੜ ਜਾਂਦੀ ਆ, ਉਹ ਛੇਤੀ ਉਹ ਉਜੜ ਜਾਂਦੀ ਆ।
ਧੰਨਵਾਦ ਜੀ, ਤੁਸੀਂ ਜਾਣਾ ਹੋਊਗਾ ਨਾ ਦੁਬਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੁਣ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਿਵੇਂ ਹੀ ਸ਼ਾਦੀਪੁਰ ਪਿੰਡ ਆਪਾਂ ਖੜੇ ਆ ਨਾ, ਤੇ ਬਹੁਤ ਸਾਰੇ ਲੋਕ ਕਈ ਵਾਰੀ ਕਹਿ ਦਿੰਦੇ ਵੀ ਯਾਰ ਇਹ ਤਾਂ ਪਤਾ ਨਹੀਂ ਭਈਏ ਲਿਆ ਕੇ ਕਾਹਤੋਂ ਵਾੜਿਆ, ਕਿਹਦੀ ਕੋਈ ਚਾਲ ਹੈ ਅਰਸੇ ਦੀ। ਇਹ ਬੰਦੇ ਨੂੰ ਤੁਸੀਂ ਕਿੰਨੇ ਕੁ ਸਾਲ ਤੋਂ ਜਾਣਦੇ, ਕਿੰਨੇ ਕੁ ਸਮੇਂ ਤੋਂ ਰਹਿੰਦਾ ਇੱਥੇ?
ਇਹਨੂੰ 27 28 ਸਾਲ ਹੋ ਗਏ ਜੀ।
ਸਹੀ ਹੈ ਜੀ ਬੰਦਾ?
ਹਾਂ, ਬਹੁਤ ਸਹੀ ਹੈ।
ਨਸ਼ਾ ਪੱਤਾ ਤਾਂ ਨਹੀਂ ਕਰਦਾ?
ਪੂਰਾ ਨਹੀਂ ਕਰਦਾ ਜੀ।
ਮਤਲਬ ਵੀ ਜੇ ਉਹਨੇ ਬਾਣਾ ਪਾਇਆ ਤਾਂ ਸਹੀ ਚ ਪਾਇਆ?
ਹਾਂ ਹਾਂ ਹਾਂ।
ਦਿਖਾਵੇ ਵਾਲਾ ਤਾਂ ਹੈਂ?
ਹਾਂ, ਨਹੀਂ, ਠੀਕ ਠਾਕ ਹੈ।
ਵਧੀਆ ਬੰਦਾ।
ਸਹੀ ਹੈ ਬੰਦਾ?
ਹਾਂ, ਕੰਮ ਕਰਦਾ, ਮਿਹਨਤ ਕਰਦਾ ਆਪਣੀ।
ਠੀਕ ਹੈ। ਇੱਥੇ ਲੰਮੇ ਸਮੇਂ ਤੋਂ ਰਹਿੰਦਾ?
ਬਹੁਤ ਦੇਰ ਦਾ, ਛੋਟਾ ਜਿਹਾ ਤਾਂ ਇਹ ਤਾਂ।
ਅੱਛਾ, ਹੈ।
ਆ ਬਹੁਤ ਦੇਰ ਦਾ ਰਹਿੰਦਾ ਜੀ ਉਰੇ।
ਅੱਛਾ।
ਛੋਟੇ ਛੋਟੇ ਹੁੰਦੇ ਸਾਡੇ ਨਾਲ ਨੌਕਰੀ ਵੀ ਕਰਦਾ ਰਿਹਾ ਉਰੇ।
ਅੱਛਾ ਅੱਛਾ, ਨੌਕਰੀ ਕਰਦਾ, ਠੀਕ ਹੈ। ਇਵੇਂ ਆਈ ਗੱਲ, ਸਹੀ ਹੈ ਬੰਦਾ?
ਜੀ ਕੰਮ ਤਾਂ ਇਹ ਇੰਨਾ ਕਰਦਾ ਰਿਹਾ, ਮਤਲਬ ਤੁਸੀਂ ਯਕੀਨ ਨਹੀਂ ਕਰਨਾ, ਇਹ ਮਤਲਬ 20 20 ਥੈਲੇ ਰੇਹ ਦੇ, 60 60 64 64 ਪੰਪ ਮੈਂ ਆਪ ਦੇਖਿਆ ਇਹ ਲਾਉਂਦਾ, 65 ਪੰਪ, 64 ਪੰਪ ਮੈਂ ਆਪ ਦੇਖਿਆ ਇਹਦੇ ਨਾਲ ਰਹਿ ਕੇ।
ਅੱਛਾ। ਅੱਛਾ।
ਪਹਿਲਾਂ ਚਲੋ ਮਾੜਾ ਮੋਟਾ ਕਰਦਾ ਸੀਗਾ ਵੀ ਹਨਾ, ਕਿਸੇ ਨੇ ਮਾੜਾ ਮੋਟਾ ਕਾਰਡ ਦੇ ਦਿੱਤਾ।
ਹਾਂ।
ਪਰ ਜਦੋਂ ਗੁਰੂ ਵਾਲਾ ਬਣਿਆ, ਅਸੀਂ ਵੀ ਇਹਨੂੰ ਕਹਿੰਦੇ ਵੀ ਪੈਗ ਵੀ ਲਾ ਲੈਣਾ ਤੂੰ। ਉਹ ਤੇ ਬਾਅਦ ਪਤਾ ਨਹੀਂ ਇਹਨੂੰ ਕਿਹਾ, ਅਸੀਂ ਕਿਹਾ ਵੀ ਸੇਵਾ ਕਰਦਾ, ਇਹ ਕਹਿੰਦਾ ਮੈਂ ਸਵੇਰੇ। ਅਸੀਂ ਤਕਰੀਬਨ 20 25 ਸਾਲ ਤੋਂ ਦੇਖਦੇ ਹਾਂ, 3 ਵਜੇ 4 ਵਜੇ ਨੇ ਇੱਥੇ ਹੁੰਦੇ ਆ ਜੀ। ਆ ਸਾਡਾ ਸਾਹਮਣੇ ਹੀ ਘਰ ਆ।
ਬਹੁਤ ਸੇਵਾ ਕਰਦਾ।
ਕੇਸੀ ਇਸ਼ਨਾਨ ਕਰਕੇ ਇੱਥੇ ਹੁੰਦਾ, ਔਰ ਇੱਥੋਂ ਬਾਅਦ ਉਹ ਅਸਥਾਨ ਆ ਸਿੰਘਾਂ ਸ਼ਹੀਦਾਂ ਦਾ।
ਹੂੰ ਹੂੰ ਸਾਹਮਣੇ
ਉੱਥੇ ਜਾ ਕੇ, ਹਾਂਜੀ, ਬਿਲਕੁਲ ਅਗਲੇ ਪਾਸੇ।
ਹਾਂ।
ਉਹ ਤੋਂ ਬਾਅਦ ਗੁਰੂ ਘਰ ਜਾਣਾ ਜੀ।
ਠੀਕ ਹੈ।
ਉਹ ਤੋਂ ਬਾਅਦ ਫਿਰ ਇਹਨੇ ਆਪਣੇ ਕੰਮ ਤੇ ਜਾਣਾ।
ਠੀਕ ਹੈ।
ਮਤਲਬ ਸਾਰੇ ਫਿਰ ਦਿਹਾੜੀ ਜੋਤਾ ਜਾਣਾ ਤੇ ਫਿਰ ਉਹ, ਹਾਂ, ਫਿਰ ਅਸੀਂ ਤਕਰੀਬਨ ਹੁਣ ਇਹਨੂੰ 3-4 ਸਾਲ ਹੋ ਗਏ ਹੋਣੇ ਆ ਵੀਰ, ਹਨਾ? ਹਾਂ, ਇਹਨੇ ਮਤਲਬ ਸਿੰਘ ਸਜ ਗਿਆ ਤੇ
ਵੀ ਕੁੱਲ ਮਿਲਾ ਕੇ ਸਹੀ ਸਿੰਘ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜਿਹੜੇ ਕੋਈ ਕਈ ਕਮੈਂਟਾਂ 'ਚ ਬੋਲ ਦਿੰਦੇ ਵੀ ਇਹ ਤਾਂ ਨਕਲੀ ਬੰਦੇ ਵਾੜੇ ਵੇ, ਉਹੀ ਜਿਹੀ ਤਾਂ ਕੋਈ ਗੱਲ ਨਹੀਂ?
ਨਾ ਨਾ, ਹੁਣ ਨਹੀਂ।
ਠੀਕ ਹੈ।
ਹੁਣ ਐ ਬਿਲਕੁਲ ਸਹੀ ਆ।
ਸਹੀ ਹੈ ਜੀ, ਠੀਕ ਹੈ।
ਗੁਰੂ ਦਾ ਸਿੱਖ ਪੂਰਾ ਹੈ।
ਜੀ, ਧੰਨਵਾਦ ਜੀ। ਤਾਂ ਆਪਾਂ ਇਸ ਵਕਤ ਖੜੇ ਸੀਗੇ ਪਿੰਡ ਸ਼ਾਦੀਪੁਰ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਆਪਾਂ ਸੁਰੇਸ਼ ਸਿੰਘ ਖਾਲਸਾ ਜੀ ਨੂੰ ਮਿਲੇ, ਪਿੰਡ ਵਾਲਿਆਂ ਨੂੰ ਵੀ ਮਿਲੇ। ਤਾਂ ਪਿੰਡ ਵਾਲਿਆਂ ਨੇ ਵੀ ਦੱਸਿਆ ਨਾ, ਇਹਨਾਂ ਦੇ ਆਉਣ ਤੋਂ ਪਹਿਲਾਂ ਵੀ ਮੈਂ ਥੋੜਾ ਮੋਟਾ ਪੁੱਛਿਆ ਸੀ ਨਾ, ਵੀ ਕਈ ਵਾਰ ਆਪਾਂ ਨੂੰ ਇਹ ਲੱਗਦਾ ਹੁੰਦਾ ਨਾ ਵੀ ਪਤਾ ਨਹੀਂ ਸੋਸ਼ਲ ਮੀਡੀਆ ਤੇ ਕੀ ਚੱਲੀ ਜਾਂਦਾ ਜਾਂ ਕੋਈ ਕਿਸੇ ਦੀ ਕੋਈ ਚਾਲ ਨਾ ਹੋਵੇ, ਪਰ ਪਿੰਡ ਵਾਲਿਆਂ ਤੋਂ ਨਾ ਪਤਾ ਕੀਤਾ ਬਹੁਤ ਪੁਰਾਣਾ ਬੰਦਾ ਇੱਥੇ ਰਹਿ ਰਿਹਾ, ਕੋਈ ਅੱਜ ਦਾ ਨਹੀਂ ਰਹਿ ਰਿਹਾ। ਤੇ ਹਾਂਜੀ।
ਇਹਦੇ ਕੋਲ ਕੰਮ ਹੋਵੇ ਜਾਂ ਨਾ ਹੋਵੇ, ਇਹ ਜਿਹਦੇ ਮਰਜ਼ੀ ਜਾ ਕੇ ਕਹਿ ਦੇ, ਬੀਬੀ ਜੀ ਮੇਰੀ ਰੋਟੀ ਬਣਾ ਦਿਓ। ਕੋਈ ਵੀ ਪਰਿਵਾਰ ਪਿੰਡ ਚੋਂ ਇਹ ਨਹੀਂ ਹੈਗਾ ਵੀ ਇਹਨੂੰ ਨਹੀਂ ਰੋਟੀ ਬਣੀ।
ਤੁਹਾਨੂੰ ਕੋਈ ਓਪਰਾ ਨਹੀਂ ਲੱਗਦਾ?
ਸਾਡੇ ਤਾਂ ਜਵਾਕਾਂ ਵਰਗਾ ਜੀ।
ਤੁਹਾਨੂੰ ਬਾਹਰਲਾ ਨਹੀਂ ਲੱਗਦਾ?
ਬਿਲਕੁਲ ਜੀ, ਬਿਲਕੁਲ ਨਹੀਂ, ਨਹੀਂ।
ਕਦੇ ਕਿਸੇ ਨਾਲ ਕਦੇ ਚੋਰੀ ਠੱਗੀ ਨਹੀਂ ਕਿਸੇ ਨਾਲ।
ਹੈ
ਬਾ ਆਪਣਾ ਮਿਹਨਤ ਕਰਦਾ, ਕੰਮ ਕਰਦਾ ਹੈ।
ਠੀਕ ਹੈ।
ਘਰ ਵਾਂਗ ਰਹਿੰਦਾ ਆਪਣੇ, ਜਿਹਦੇ ਵੀ ਚਲੇਗਾ ਘਰ ਵਾਂਗ ਹੀ ਰਹਿਣਾ ਇਹਦੇ।
ਠੀਕ ਹੈ।
ਹਾਂ, ਰੋਟੀ ਪਾਣੀ ਘਰ ਵਾਂਗੇ ਖਾਣਾ ਹੈ। ਹਾਂ।
ਮਰਜ਼ੀ ਖਾਵੇ।
ਠੀਕ ਹੈ।
ਦੁੱਧ ਵੀ, ਰੋਟੀ ਪਾਣੀ ਐ ਨਾ।
ਠੀਕ ਹੈ।
ਐ ਨਹੀਂ ਜਵਾਬ ਨਹੀਂ ਹੈਗਾ ਇਹਨੂੰ ਕਿਸੇ ਤੇ।
ਜਿਹਦੇ ਮਰਜ਼ੀ, ਕੋਈ ਇਹਨੂੰ ਕਿਸੇ ਚੀਜ਼ ਤੋਂ ਜਵਾਬ ਨਹੀਂ ਹੈਗਾ।
ਤਾਂ ਇਹ ਬਈ ਇਹ ਚੀਜ਼ ਹੈ, ਇਹ ਪੰਜਾਬ ਦਾ ਪਿਆਰ ਵੀ ਹੈ ਤੇ ਭਾਈ ਸਾਹਿਬ ਦਾ ਪਿਆਰ ਵੀ ਹੈ ਨਾ, ਜਿਹੜਾ ਉਹਨਾਂ ਨੇ ਖੱਟਿਆ ਹਨਾ, ਕਿ ਪੰਜਾਬ ਦੇ ਵਿੱਚ ਆ ਕੇ ਪੰਜਾਬੀ ਬਣ ਚੁੱਕੇ ਆ ਇਸ ਵਕਤ ਹਨਾ ਉਹ। ਜਿਵੇਂ ਸੁਰੇਸ਼ ਸਿੰਘ ਖਾਲਸਾ ਉਹਨਾਂ ਦਾ ਨਾਮ ਹੈ, ਸੁਰੇਸ਼ ਕੁਮਾਰ ਯਾਦਵ ਤੋਂ ਲੈ ਕੇ ਸੁਰੇਸ਼ ਸਿੰਘ ਖਾਲਸਾ ਦਾ ਜਿਹੜਾ ਉਹਨਾਂ ਦਾ ਸਫ਼ਰ ਹੈ, ਵਧੀਆ ਸਫ਼ਰ ਹੈ ਨਾ। ਪਿੰਡ ਦੇ ਵਿੱਚ ਆਪਾਂ ਰਹਿੰਦੇ 25-30 ਸਾਲ ਤੋਂ ਹਨਾ ਇਹ ਰਹਿ ਰਹੇ ਹੈਗੇ ਤੇ ਸਿੰਘ ਸਜੇ ਆ। ਤੇ ਉਹੇ ਜੀ ਬਈ ਕੋਈ ਗੱਲ ਨਹੀਂ ਵੀ ਜਿਹੜੀ ਗੱਲ ਦੇ ਕਰਕੇ ਆਪਾਂ ਨੂੰ ਇਹਨਾਂ ਤੇ ਕੋਈ ਸ਼ੱਕ ਕਰਨਾ ਪਵੇ ਹਨਾ। ਤੇ ਇੱਕ ਬੇਨਤੀ ਹੈ ਨਾ ਪਿੰਡ ਵਾਲਿਆਂ ਵੱਲੋਂ ਵੀ, ਇਹਨਾਂ ਵੱਲੋਂ ਵੀ, ਵੀਰ ਬਣ ਕੇ ਕੋਈ ਗਲਤ ਕਮੈਂਟ ਨਾ ਕਰਿਆ ਕਰੋ ਹਨਾ।
ਕਿਉਂਕਿ ਜਦੋਂ ਤੁਹਾਨੂੰ ਕੋਈ ਜਾਣਕਾਰੀ ਨਹੀਂ ਨਾ, ਓਨਾ ਚਿਰ ਆਪਾਂ ਕਿਸੇ ਬੰਦੇ ਬਾਰੇ ਕੁਝ ਗਲਤ ਨਹੀਂ ਬੋਲ ਸਕਦੇ, ਨਹੀਂ ਬੋਲਣਾ ਚਾਹੀਦਾ। ਅੱਜ ਆਪਾਂ ਪਿੰਡ 'ਚ ਖੜੇ ਆ, ਇਕੱਲੇ ਭਾਈ ਸਾਹਿਬ ਤੋਂ ਨਹੀਂ ਪੁੱਛਿਆ, ਆਪਾਂ ਪਿੰਡ ਵਾਲਿਆਂ ਤੋਂ ਵੀ ਪੁੱਛਿਆ ਵੀ ਕੀ ਗੱਲ ਹੈ, ਕੀ ਬਾਤ ਹੈ। ਤਾਂ ਗੱਲਬਾਤ ਪੂਰੀ ਸੁਣੀ ਹੈ, ਇਸ ਤੋਂ ਮੁੜ ਕੇ ਤੁਸੀਂ ਜੋ ਵੀ ਕਹਿਣਾ ਕਹਿ ਸਕਦੇ ਹੋ ਹਨਾ। ਤੁਸੀਂ ਇਹਨੂੰ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਨਾ, ਤਾਂ ਕਿ ਹੋਰ ਲੋਕਾਂ ਤੱਕ ਵੀਡੀਓ ਪਹੁੰਚ ਸਕੇ, ਹੋਰ ਲੋਕ ਕੋਈ ਆਪਣਾ ਨਸ਼ਾ ਪੱਤਾ ਛੱਡ ਕੇ ਗੁਰੂ ਵਾਲੇ ਬਣ ਸਕਣ, ਆਪਣੀ ਜ਼ਿੰਦਗੀ ਸੁਧਾਰ ਸਕਣ। ਧੰਨਵਾਦ ਜੀ।